ਨਵਾਂ ਨੇਲੇ ਪਿੰਟੌੜਾ ਵਿਖੇ ਪੰਥ ਰਤਨ ਜਥੇਦਾਰ ਗੁਰਚੰਨ ਸਿੰਘ ਟੌੜਾ ਦੀ ਪਹਿਲੀ ਜਨਮ ਸ਼ਤਾਬਦੀ ਨੂੰ ਸਮਰਪਿਤ ਕਰਵਾਇਆ ਗਿਆ 15ਵਾਂ ਟੌੜਾ ਕਬੱਡੀ ਕੱਪ ਯਾਦਗਾਰੀ ਹੋ ਨਿਪੜਿਆ ਨਾਬਾ ਬਲਾਗ ਦੇ ਪਿੰਟੌੜਾ ਵਿਖੇ ਪੰਥ ਰਤਨ ਜਥੇਦਾਰ ਗੁਰਚੰਨ ਸਿੰਘ ਟੌੜਾ ਦੀ ਪਹਿਲੀ ਜਨਮ ਸ਼ਤਾਬਦੀ ਨੂੰ ਸਮਰਪਿਤ 15ਵਾਂ ਟੌੜਾ ਕਬੱਡੀ ਕੱਪ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸੁਤਵਿੰਦਰ ਸਿੰਘ ਟੌੜਾ ਵੱਲੋਂ ਕਰਵਾਇਆ ਗਿਆ ਇਸ ਕਬੱਡੀ ਟੂਰਨਾਮੈਂਟ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰਖੜਾ ਨੇ ਸ਼ਿਰਕਤ ਕੀਤੀ ਪ੍ਰੋਫੈਸਰ ਚੰਦੂ ਮਾਜਰਾ ਨੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਸੰਬੰਧੀ ਬੋਲਦਿਆਂ ਕਿਹਾ ਕਿ ਉਨ੍ਹਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਸੀ ਕਿਉਂਕਿ ਅੱਜ ਪੰਥ ਪੰਜਾਬ ਅਤੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਵੱਡੀਆਂ ਚੁਣੌਤੀਆਂ ਹਨ ਪੰਥ ਖੇਰੂ ਖੇਰੂ ਹੋਇਆ ਪਿਆ ਹੈ ਅਜਿਹੇ ਸਮੇਂ ਵਿੱਚ ਪੰਜਾਬ ਦਾ ਭਲਾ ਚਾਹਣ ਵਾਲੇ ਲੋਕਾਂ ਨੂੰ ਇਕਜਟ ਹੋਣ ਦੀ ਹੈ ਲੋੜ ਉਹਨਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਨਾਏ ਗਏ ਫੈਸਲੇ ਨੂੰ ਪੰਥ ਅਤੇ ਸ਼ਰੋਮਣੀ ਕਾਲੀ ਤਰ ਦੀ ਖਿਲੇ ਹੋ ਸ਼ਕਤੀ ਨੂੰ ਜੋੜਨ ਵਾਲਾ ਅਤੇ ਪੰਥ ਅਤੇ ਪੰਜਾਬ ਸਾਹਮਣੇ ਪੈਦਾ ਹੋਈਆਂ ਚੁਣੌਤੀਆਂ ਨਾਲ ਨਜਿੱਠਣ ਵਾਲਾ ਦੱਸਿਆ ਇਸ ਕਰਕੇ ਜਿਨ੍ਹਾਂ ਨੂੰ ਪੰਥ ਦੀ ਖਿਲੇ ਹੋਈ ਸ਼ਕਤੀ ਦੀ ਚਿੰਤਾ ਹੈ ਉਹ ਲਾਜ਼ਮੀ ਤੌਰ ਤੇ ਇਸ ਪੰਥਕ ਇਕਤਾ ਦਾ ਸਾਥ ਦੇ ਰਹੇ ਹਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਗਏ ਫੈਸਲੇ ਨੂੰ ਸਮੁੱਚੇ ਪੰਜਾਬ ਵਾਸੀਆਂ ਅਤੇ ਪੰਥ ਨੇ ਪ੍ਰਵਾਨ ਕੀਤਾ ਪਰੰਤੂ ਬਾਅਦ ਕਿਸਮਤੀ ਨਾਲ ਲੋਕਾਂ ਨੇ ਉਸ ਫੈਸਲੇ ਨੂੰ ਅੱਖਾਂ ਪਰੋਖੇ ਕਰਕੇ ਸ੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਫੈਸਲਾ ਕੀਤਾ ਹੋਇਆ ਹੈ। ਉਹਨਾਂ ਵਿਕਰਮਜੀਤ ਸਿੰਘ ਅਮਜੀਠਿਆ ਦੇ ਸਿੱਟਾ ਅਗੇ ਪੇ ਸੌਣ ਸੰਬੰਧੀ ਬੋਲਦਿਆਂ ਕਿਹਾ ਕਿ ਜਿਸ ਤਰ੍ਹਾਂ ਵਿਕਰਮਜੀਤ ਸਿੰਘ ਅਮਜੀਠਿਆ ਪਰ ਕੇਸ ਪਾਇਆ ਗਿਆ ਹੈ ਉਹ ਇੱਕ ਤਰ੍ਹਾਂ ਦੀ ਬਦਲਾਕੁਰੀ ਦੱਸਿਆ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਤਿੱਖੇ ਨਿਸ਼ਾਨੇ ਸਾਧਿਆ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਕਾਰਗੁਜ਼ਾਰੀ 3 ਸਾਲਾਂ ਵਿੱਚ ਬਿਲਕੁਲ ਜ਼ੀਰੋ ਹੈ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨਾਲ ਕੀਤਾ ਕੋਈ ਵੀ ਵਾਦਾ ਪੂਰਾ ਨਹੀਂ ਕੀਤਾ ਗਿਆ ਪੰਜਾਬ ਵਿੱਚ 3 ਸਾਲਾਂ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਵੀ ਵਿਕਾਸ ਕਾਰਜ ਨਹੀਂ ਕਰਵਾਇਆ ਗਿਆ ਉਹਨਾਂ ਇਹਨਾਂ ਵੱਲੋਂ ਸਿਰਫ ਗੱਲਾਂ ਨਾਲ ਹੀ ਸਾਰਿਆ ਜਾ ਰਿਹਾ ਹੈ ਪੰਜਾਬ ਦੇ ਮਨ ਦੇ ਹੱਕਦਵਾਨ ਵਿੱਚ ਮੌਜੂਦਾ ਪੰਜਾਬ ਸਰਕਾਰ ਬਿਲਕੁਲ ਫੇਰਸਾਬਤ ਹੋਈ ਹੈ ਉਹਨਾਂ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਤੇ ਹਟਾਈ ਗਈ ਐਨਐਸਐ ਸਬੰਧੀ ਬੋਲਣਾ ਕਿਹਾ ਕਿ ਭਾਈ ਅਮਰਤਪਾਲ ਸਿੰਘ ਤੋਂ ਵੀ ਐਨਐਸਏ ਹਟਾਉਣਾ ਚਾਹੀਦਾ ਸੀ ਖੰਡੋਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ પાਕੇ ਜਿਤਾਇਆ ਹੈ ਇਸ ਲਈ ਉਹਨਾਂ ਸਾਰੇ ਵੋਟਰਾਂ ਦੀ رائے ਦਾ ਕਤਲ ਨਹੀਂ ਹੋਣਾ ਚਾਹੀਦਾ ਇਸ ਮੌਕੇ ਸਾਬਕ ਕੈਬਨਿਟ ਮੰਤਰੀ ਸਰਜੀਤ ਸਿੰਘ ਰਖਣਾ ਨੇ ਸ੍ਰੀ ਕਲਤਕ ਸਾਬ ਦੇ ਹੁਕਮ ਅਨੁਸਾਰ ਹੋਣ ਜਾ ਰਹੀ ਅਕਾਲੀ ਚਲਦੀ ਭਰਤੀ ਬਾਰੇ ਬੋਲਦਿਆਂ ਕਹਿ ਕੇ ਭਰਤੀ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਸਰਦਾਰ ਧਾਮੀਰ ਸਾਹਿਬ ਦੇ ਸਿਪੇ ਸੰਬੰਧੀ ਹੋਣਾ ਬੋਲਦਿਆਂ ਕਿ ਹਾਂ ਕਿ ਧਾਮੀ ਸਾਹਿਬ ਨੂੰ ਬਹੁਤ ਮਾੜਾ ਚੰਗਾ ਬੋਲਿਆ ਗਿਆ ਹੈ ਉਹਨਾਂ ਨੂੰ ਗਾਲਾਂ ਵੀ ਕੱਢੀਆਂ ਗਈਆਂ ਹਨ ਜਥੇਦਾਰ ਸਾਹਿਬ ਨੂੰ ਜ਼ਬਰਦਸਤੀ ਹਟਾਉਣ ਦੇ ਲਈ ਇਹ ਸਭ ਕੁਝ ਕੀਤਾ ਗਿਆ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸੁਤਵਿੰਦਰ ਸਿੰਘ ਟੋੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਕ ਵੱਡੀ ਟੂਰਨਾਮੈਂਟ ਜੋ ਕਿ ਪਿਛਲੇ 15 ਸਾਲਾਂ ਪੰਥ ਰਥਨ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਮਿੱਠੀ ਅਤੇ ਨਿੱਗੀ ਜਾਦ ਵਿੱਚ ਕਰਵਾਉਂਦੇ ਆ ਰਹੇ ਹਾਂ ਇਸ ਬਾਰੇ ਵੀ ਉਹਨਾਂ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਟੂਰਨਾਮੈਂਟ ਕਰਵਾਇਆ ਗਿਆ ਜਿਸ ਵਿੱਚ ਵੱਡੀ ਗੰਤੀ ਵਿੱਚ ਨਾਮੀ ਕਬੱਡੀ ਟੀਮਾਂ ਨੇ ਭਾਗ ਲਿਆ ਤੇ ਜੇਤੂ ਟੀਮਾਂ ਨੂੰ ਵੱਡੇ ਇਨਾਮਾਂ ਨਾਲ نوازਿਆ ਗਿਆ ਇਸ ਮੌਕੇ ਉਹਨਾਂ ਟੂਰਨਾਮੈਂਟ ਟੂਰਨਾਮੈਂਟ ਵਿੱਚ ਪਹੁੰਚੇ ਪਤਵੰਤੇ ਸੱਜਣਾ ਕਬੱਡੀ ਖਿਡਾਰੀਆਂ ਖੇਡ ਪ੍ਰੇਮੀਆ ਅਤੇ ਟੂਰਨਾਮੈਂਟ ਦੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਅਹੁ ਦੇਖਦੇ ਆ ਨਾ ਅੱਬਾ ਤੋਂ ਪੱਤਰਕਾਰ ਗੁਰਮukh ਸਿੰਘ ਪੋਜੋਵਾ ਜਰੀ ਦੀ ਵਿਸ਼ੇਸ਼ ਰਿਪੋਰਟ ਅੰਤਰਤਾ ਜੈਦਾ ਗੁਰਦੈਲ ਸਿੰਘ ਦੀ ਟੁਰਨਾਮਾ ਹੁਣਾਂ ਦੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਟੁਰਨਾਮਾ ਵੀ ਕਰਾਇਆ ਜਾਂਦਾ ਔਰ ਮੈਂ ਸਮਝਦਾ ਇਲਾਕੇ ਦੀ ਸੰਗਤ ਔਰ ਉਹਨਾਂ ਦੇ ਚਾਣ ਵਾਲੇ ਪੰਜਾਬ ਭਾਰਤ ਵਰਗੇ ਦੇਸ਼ ਭਾਰਤ ਦੇ ਵਿੱਚੋਂ ਇਹ ਕਬੱਡੀ ਟੂਰਨਾਮੈਂਟ ਦੇ ਵੀ ਚਾਉਂਦੇ ਨੇ ਦਾ ਟੁਰਨਾਮਾ ਜਿਹਦੇ ਮਾਝਾ ਮੈਂਬਰ ਐਟਪੀਸੀ ਨੇ ਉਹ ਵਿਸ਼ੇਸ਼ ਤੌਰ ਤੇ ਇਹ ਟੂਰਨਾਮੈਂਟ ਨੂੰ ਕਰਦੇ ਨੇ ਪਰਵਰਕ ਕਰਦੇ ਨੇ ਪਰ ਪਿੰਡ ਦਾ ਸਹਿਯੋਗ ਇਲਾਕੇ ਦਾ ਸਹਿਯੋਗ ਔਰ ਪੰਤ ਰਤਨ ਜਯਾ ਜੀ ਗੁਰਦਸੇਹ ਜੀ ਟੌੜਾ ਦੇ ਜਿਹੜੇ ਸ਼ਰਧਾਲੂ ਕਹਿ ਲੋ ਉਹਨਾਂ ਨੂੰ ਚਾਹਣ ਵਾਲੇ ਕਹਿ ਲੋ ਉਹ ਸਾਰੇ ਹਾਜ਼ਰੀ ਭਰਦੇ ਨੇ ਔਰ ਮੈਂ ਸਮਝਦਾ ਕਿ ਇਹ ਟੂਰਨਾਮੈਂਟ ਜਿਹੜਾ ਹੈ ਸਾਨੂੰ ਆਪਸ ਵਿੱਚ ਜੋੜਦਾ ਵੀ ਆ ਔਰ ਸਾਡੇ ਨੌਜਵਾਨਾਂ ਨੂੰ ਖੇਡਾਂ ਖੇਡਣ ਦਾ ਮੌਕਾ ਸਾਨੂੰ ਖੇਡਾਂ ਦੇਖਣ ਦਾ ਮੌਕਾ ਭਗਵੰਤ ਰਤਨ ਜਯਾ ਜੀ ਗੁਰਦਸੇਹ ਜੀ ਟੌੜਾ ਦੀਆਂ ਸ਼ਲਾਵਾਂ ਨੂੰ ਯਾਦ ਕਰਨਾ ਮੌਕਾ ਦਿੱਤਾ ਮੰਨੀ ਕਿ ਤੁਹਾਨੂੰ ਅੱਜ ਅੰਤਰਜਮਟੀ ਤੇ ਕੰਮਦਾਰਾਂ ਦੀ ਬਾਰਤ ਕਥਾ ਇਹ ਦੇਖਣੇ ਦੇ। ਦੇਖੋ ਪਹਿਲਾ ਵੀ ਮਤਲਬ ਜਿਆਦਾ ਹੋ ਰਹੇ ਨੇ ਕਿ ਸਾਹੀ ਸਾਹਿਬ ਦਾ ਜਿਹੜਾ ਅਸਤੀਫਾ ਅਸੀਂ ਤਾਂ ਪਹਿਲੇ ਹੀ ਕਹੇ ਸੀ ਕਿ ਉਹ ਦੇ ਲੈਣੀ ਚਾਹੀਦਾ ਅਸਤੀਫਾ ਕਿਉਂਕਿ ਅੱਜ ਪੰਥਰੂ ਦੀਆਂ ਦੌਪੀਆਂ ਨੇ ਪੰਜਾਬ ਨੂੰ ਦੌਪੀਆਂ ਨੇ ਬਾਦਰੀ ਜਗਤਮਤੀ ਸ਼ਰਮੁਲੀ ਇਕਾਲੀ ਲਾਲੂ ਦੌਪੀਆਂ ਨੇ ਬਾਤ ਕੇ ਰੂ ਕੇ ਰੂਆ ਪਿਆ ਔਰ ਐਸੇ ਸਮੇਂ ਜਿਹੜੇ ਜਿਹੜੇ ਸ਼ਹਿਰ ਦੇ ਲੋਕ ਨੇ ਔਰ ਜਿਹੜੇ ਪੰਜਾਬ ਦਾ ਭਲਾ ਚਾਉਂਦੇ ਨੇ, ਪਾਤਸ਼ਲਾ ਭਲਾ ਚਾਉਂਦੇ ਨੇ ਉਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ। ਔਰ ਮੈਂ ਸਮਝਦਾ ਕਿ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫੇਲ ਤੇ ਫੈਸਲਾ ਸੁਣਾਇਆ ਸੀ, ਉਹ ਖਿਲਰੇ ਹੋਈ ਸ਼ਕਤੀ ਨੂੰ ਜੋੜਨ ਦਾ ਸੀ। ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ। ਉਹ ਪੰਜਾਂ ਤੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਜਿੱਠਣ ਲਈ ਉਹਨਾਂ ਦੇ ਆਣ ਦਾ ਹੋਣ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦਾ ਲੋੜ ਸੀ। ਜੈ ਜੈ ਅਕਾਲੀ ਦਲ ਤੇ ਲੋਕ ਆਤ ਕਰਦੇ ਨੇ। ਅਕਾਲੀਆਂ ਦਾ ਭੈ ਅਕਾਲੀਆਂ ਦਾ ਰੋਗ ਅਕਾਲੀਆਂ ਦਾ ਦਾਅਵਾ ਦੇ ਦੇ ਰਾਜਨੀਤੀ ਵગેਰਾ ਹੁਣ ਤੱਕ ਰਿਹਾ ਪਹਿਲਾਂ ਉਹ ਅਜੇ ਖਤਮ ਹੋ ਗਿਆ ਅੱਜ ਸ਼ੁਰੂ ਹੋਣੀ ਅਕਾਲੀ ਦਲ ਵਿੱਚ ਕੋ ਪਤਲਾ ਪੈ ਗਿਆ ਕੋਈ ਇਸ ਕਰਕੇ ਜਿਨ੍ਹਾਂ ਨੂੰ ਚਿੰਤਾ ਹੈ ਗੱਲ ਦੀ ਉਹ لازمی ਤੌਰ ਤੇ ਇਸ ਪੰਥਕ ਇਕਤਾ ਦੇ ਹਮੇ ਰਹਿਨੇ ਨੇ ਔਰ ਰਹਿਣਗੇ ਔਰ ਇਸੇ ਕਰਕੇ ਦੋ ਤਰੀਕ ਨੂੰ ਜਿਹੜਾ ਫੈਸਲਾ ਦਸਤੂਰ ਨੂੰ ਸਿਰ ਅਕਾਲਤਾ ਵੱਲ ਦੀ ਫੈਸਲੇ ਸੁਣਾਇਆ ਸੀ ਉਹ ਸੂਚੇ ਪੰਜਾਬ ਵਾਸੀਆਂ ਪੰਥ ਪ੍ਰਸਤਾ ਨੇ ਪਸੰਦ ਕੀਤਾ ਪਰ ਬਾਕੀ ਦੇ ਜਿਹੜਾ ਕੁਝ ਲੋਕਾਂ ਨੇ ਉਹਨੂੰ ਤਾਕਤ ਬਟਾਉ ਕਿਤਾਬ ਕੁਝ ਲੋਕਾਂ ਨੇ ਸਰਵੋਣੀ ਅਕਾਲੀ ਦਰਬਾਰ ਨੂੰ ਨਿਰੋਲ ਇਹ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ ਉਹਨਾਂ ਲੋਕਾਂ ਨੇ ਇਹ ਜਿਹੜੀ ਪੰਥਕ ਇਕਤਾ ਦਾ ਰਹਿ ਬਣਾਇਆ ਸੀ ਉਹਨੂੰ ਤਾਕਤ ਬਟਾ ਪਰ 18 ਤਰੀਕ ਨੂੰ ਕੱਲ ਅਸੀਂ ਉਹ ਫੈਸਲੇ ਤੇ ਉਹ ਹਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ ਜਿਹਦੇ ਸੱਦੇ ਤੇ ਕੱਲ ਨੂੰ ਸ੍ਰੀ ਅਕਾਲਤਾ ਸਾਹਿਬ ਸ੍ਰੀ ਮਠਾ ਸਾਹਿਬ ਜਾ ਰਹੇ ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ ਲੋਕਾਂ ਨੂੰ ਇਹਦਾ ਅਹਿਸਾਸ ਆ ਕਿ ਜਿੱਕੇ ਸਹਿਬਾਨ ਨੇ ਵੰਸਾ ਕੇ 41 ਜਿਹੜਾ ਫਾਰਮੂਲਾ ਤਿਆਰ ਕੀਤਾ ਸੀ ਉਹ ਵੀ ਕਲਾ ਹੈ ਵੰਸ ਤੇ ਪੰਜਾਬ ਨੂੰ بچਾਉਣ ਦਾ ਇਸੇ ਕਰਕੇ ਕੱਲ ਦੇ 18 ਤਰੀਕ ਦੇ ਜਿਹੜੀ ਅਮਰਸਲ ਖਾਨ ਦਰਬਾਰ ਸਾਹਿਬ ਜਾਣ ਦੇ ਲਈ ਫਰਕਰਾਂ ਵਿੱਚ ਇਕੱਲੀ ਹਮਾਇਤ ਨੂੰ ਬੜਾ ਵੱਡਾ ਉਛਾਹ ਪਾਇਆ ਜਾ ਰਿਹਾ ਹੈ ਜਿਹੜੇ ਵਿਕਰਮਜੀਤ ਤੇ ਮੀਡੀਆ ਦਿੱਕੇ ਪੇਸ਼ ਹੋਏ ਨੇ ਜਿਸ ਤਰ੍ਹਾਂ ਦੇਖਦੇ ਹੋ ਬਟਿਆਰੇ ਜੀ ਮਾਤਾਵੰਦਾਂ ਦੇ ਜਿਸ ਤਰ੍ਹਾਂ ਦਾ ਵਿਕਰਮ ਜਿੱਕੇ ਉਹਨਾਂ ਕੇ ਕੈਂਪ ਆਇਆ ਸੀ ਉਹਨਾਂ ਕੀ ਸਮਝੇ ਜਾਤੀ ਆ ਬਦਲਣ ਖੋਦੀ ਆ ਬਦਲ ਕੋਈ ਕਿਸੇ ਵਾਰਦਾ ਸੀ ਤਾਂ ਉਹ ਪਹਿਲਾ ਮਰਦਾ ਸੀ ਉਹਦੇ ਮਾਰੇ ਕੋਈ ਮੱਤੇ ਨਹੀਂ ਖੜਦਾ ਕੋਈ ਤੇ ਅੱਜ ਉਹਨਾਂ ਸਭ 3 ਸਾਲ ਸਰਕਾਰ ਦੇ ਇਹਨਾਂ ਮੋਡਲ ਦੇ ਕਾਰਜਾਂ ਨੂੰ ਧੰਨਵਾਦ ਕਰਦੇ ਪੰਜਾਬ ਦੀ ਸਰਕਾਰ ਦੇ ਕਾਰਜਕੁਸ਼ਲਤਾ ਜੀਰਵਾ ਦੇਖੋ ਪੰਜਾਬ ਸਰਕਾਰ ਨੇ ਜਿਹੜੇ ਵਾਦੇ ਲੋਕਾਂ ਨਾਲ ਕੀਤੇ ਉਹ ਤਾਂ ਕੋਈ ਅਮਨ ਨੇ ਕੀਤਾ ਪੰਜਾਬ ਦੇ ਤਿੰਨ ਸਾਲਾਂ ਵਿੱਚ ਕਿਤੇ ਸਹੀ ਨਿਮਾਣਤ ਨਹੀਂ ਛਾਈ ਸੁਣ ਨਹੀਂ ਲੱਗੀ ਕਿਤੇ ਹਾਟਪਾਲ ਦੀ ਕੰਧ ਨੂੰ ਸੀਮਿੰਟ ਦਾ ਫੈਲਾ ਨਹੀਂ ਲੱਗਿਆ ਕਿਤੇ ਪੰਜਾਬ ਦੀ ਸੜਕ ਤੇ ਪਹਿਲਾ ਬੰਦਰੀ ਦਾ ਨਹੀਂ ਪਿਆ ਪੰਜਾਬ ਦਾ ਵਿਕਾਸ ਕੋਈ ਵਾਦਾ ਗੱਲਾਂਬਾਤਾਂ ਨਾਲ ਹੀ ਥਾਰਿਆ ਤੇ دیر ਕੋਲ ਚੁਕਲੇਣਾ ਥਾਰਿਆ ਆਮਲੀ ਰੂਪ ਵਿੱਚ ਪੰਜਾਬ ਦਾ ਵਿਕਾਸ ਪਿਛਲੇ ਤਿੰਨ ਸਾਲਾਂ ਚਿਰ ਹੋਇਆ ਬਲਕਿ ਜਿਹੜੇ ਪੰਜਾਬ ਦੇ ਆਪਣੇ ਹੱਕ ਨੇ ਉਹ ਵੀ ਗਵਾਉਣ ਦੇ ਵਿੱਚ ਬਜ਼ੁਰਗਾ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈਆ ਕੇਂਦਰ ਅਕੇ ਬਿਲਕੁਲ ਅਛੇ ਬਣ ਕੇ ਕਹਿ ਲੋ ਤਵਾ ਥੱਲੇ ਕਹਿ ਲੋ ਝੁਪ ਕਰਕੇ ਕਹਿ ਲੋ ਪਰ ਹਰ ਗੱਲ ਕੇਂਦਰ ਤੋਂ ਅ ਜਰੀਆ ਉਹਦੇ ਕੇ ਬੋਦੀ ਰਹੇ ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਹਮੜਾ ਪੰਜਾਬ ਦੇ ਡੈਮਾਂ ਤੇ ਵੀ ਕਬਜਾ ਪੰਜਾਬ ਦੀ ਰਾਹ ਤਾਂ ਨਹੀਂ ਦੇ ਰਿਹਾ ਉਹਦਾ ਬਿਲਾਵ ਦੇ ਆਰਡੀਐਫ ਤੇ ਬੱਦੀ ਬੈਠਿਆ ਸੈਂਟਰ ਉਹਦਾ ਵੀ ਬਾਰੇ ਕੁਝ ਨਹੀਂ ਕਿਸ ਤਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਬਾਲੀਵੁੱਡ ਵੀ ਕੋਈ ਨਹੀਂ ਪੰਜਾਬ ਲਾਵਾ ਕਰ ਜਾ ਉਹਦੇ ਨਸ਼ੇਪੂਤ ਸਰਕਾਰ ਵੀ ਜੇ ਕੰਮ ਕਰਨੀ ਦੇਖੋ ਨਾ ਜਿਆ ਉਹਨੂੰ ਸਰਕਾਰ ਨੂੰ ਜਾਣਨਾ ਚਾਹੀਦਾ ਸੀ ਬੜੀ ਦੇਰ ਬਾਅਦ ਜਾਗੀਆ ਅਜੇ ਕੀ ਨਤੀਜੇ ਨਿਕਲੇ ਹਨ ਉਹ ਆਪ ਸਮਝ ਦੱਸੇ ਇੱਕ ਭਾਈ ਅਮਰਤਪਾਲ ਦੇ ਸਾਥ ਨਾਲ ਤੋਂ ਐਨਐਸਏ ਹਟਾਇਆ ਗਿਆ ਬਾਦ ਤੱਕ ਨਹੀਂ ਹਟਾਇਆ ਗਿਆ ਇਹ ਕਿਵੇਂ ਦੇਖਦੇ ਨਹੀਂ ਦੇਖੋ ਮੈਂ ਕਹਿੰਦਾ ਕਿ ਭਾਈ ਅਮਰਤਪਾਲ ਨੇ ਹੋਣਾ ਕਿ ਵੀ ਐਨਐਸਏ ਹਟਾਉਣਾ ਚਾਹੀਦਾ ਸੀ ਤੇ ਦੁੱਧੇ ਸਾਥੀਆਂ ਦੇ ਹਟਾਇਆ ਜਾ ਤੇ ਉਹਨਾਂ ਨੂੰ ਵੀ ਹਟਾਇਆ ਜਾਣਾ ਸੀ ਭਾਈ ਅਮਰਤਪਾਲ ਸੇ ਹੁਰਾਂ ਦੀ ਨਹੀਂ ਬਲਕੇ ਮੈਂ ਕਹਿੰਦਾ ਜਿਹੜੇ 18 ਲੱਖ ਵੋਟਰਾਂ ਦੋਸਾ ਹਲਕੇ ਦਾ ਉਹਨਾਂ ਦੇ ਉਹਨਾਂ ਦੇ ਜਿਹੜੇ ਵਰਡ ਡਿਕਟ ਆ ਉਹਦਾ ਵੀ ਜਿਹੜਾ ਕਤਲ ਕਰਾਇਆ ਜਿਹੜਾ ਹਰੀ ਕੇਚੁਰ ਦੇ ਵਿੱਚ ਲੋਕਾਂ ਦੀ ਰਹਿ ਦਾ ਕਤਲ ਨਹੀਂ ਹੋਣਾ ਚਾਹੀਦਾ ਪੰਜ ਸਾਲ ਜੇਦਾ ਕੋ ਚਾਂਦਰੀ ਟੋਲਾ ਚਾਹਵੇਂ ਨਾ ਹੋ ਗਏ ਤੇ ਹਰ ਸਾਲ ਸਤਵਿੰਦਰ ਸਿੰਘ ਟੋਲਾ ਨੰਬਰ ਐਸਜੀਪੀਸੀ ਹਰ ਸਾਲ ਟੂਰਨਾਮੈਂਟ ਕਰਦੇ ਔਰ ਬਹੁਤ ਵੱਡੇ ਟੂਰਨਾਮੈਂਟ ਕਰਦੇ ਬਹੁਤ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ ਉਹ ਇਸ ਗੱਲ ਦੀ ਮੈਂ ਵਧਾਈ ਦੇਣਾ ਕਿ ਤੌੜਾ ਸਾਹਿਬ ਦਾ ਜਿੰਨਾ بڑا ਨਾਮ ਸੀ ਜਿੱਦੀ ਉਹਦੀ ਇਮਾਨਦਾਰੀ ਸੀ ਸਾਹਿਤ ਜਿਹਦੇ ਵਿੱਚ ਉਹਦਾ ਨਾਮ ਬੜੇ ਸਤਕਾਰ ਦੇ ਨਾਲ ਲਿਆ ਜਾਂਦਾ ਸੀ ਕੋਈ ਸਤਕਾਰ ਰੱਖ ਕੇ ਜੋ ਉਹਨਾਂ ਦਾ ਪਹਿਲਾਂ ਬਣਦੀ ਸੀ ਜਿਵੇਂ ਸਾਸ਼ਤਰ ਦੇ ਵਿੱਚ ਤੌੜੋਂ ਦੇ ਨਾਮ ਹੈ ਅੱਜ ਉਹਨਾਂ ਦੇ ਨਾਮ ਉੱਚਾ ਕਰਨ ਦੇ ਵਿੱਚ ਉਹ ਲਈ ਨਾਮ ਜਿੰਨੀ ਵਧਾਈ ਦੀ ਉਹ ਥੋੜੀ ਹੈ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹ ਜਿਹੇ ਬੰਦੇ ਜੰਮੇ ਤੇ ਉਹਨਾਂ ਦੇ ਨਾਮ ਦੇ ਉੱਤੇ ਇਦਾਂ ਟੂਰਨਾਮੈਂਟ ਹੈ ਇਦਾਂ ਦੇਖੋ ਕੱਲੋ ਸ਼ੁਰੂ ਹੋਣ ਦੀ ਗੱਲ ਆਪਣੀ ਭਰਤੀ ਨੂੰ ਸ਼ੁਰੂ ਕਰਨ ਲਈ ਬਹੁਤ ਬੜੀ ਮੀਟਿੰਗ ਕਿਸ ਤਰ੍ਹਾਂ ਦੇਖੋ ਤੁਸੀਂ ਦੇਖੋਗੇ ਕੱਲ ਨੂੰ ਇਥੇ ਵੀ ਦਿਲਸ਼ਦ ਨੂੰ ਪੈ ਨਹੀਂ ਉੱਥੇ ਲੱਖਾਂ ਹੀ ਤਾਦ ਦੇ ਵਿੱਚ ਬੰਦੇ ਇਕੱਠੇ ਹੋਣਗੇ ਇੰਨਾ ਲੋਕਾਂ ਦੇ ਵਿੱਚ ਠਾਏ ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆ ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ ਸਾਰੇ ਪਿੰਡ ਨੇ ਜਾਣਾ ਕੋਈ ਬੰਦਾ ਵਿਸੇ ਰਹੀ ਨਹੀਂ ਯਾਰ ਉੱਥੇ ਤਾਂ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜਾਊਗਾ ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ ਇੰਨਾ ਲੋਕਾਂ ਦੇ ਵਿੱਚ ਅਛਾ ਹੈ। ਪ੍ਰਸ਼ਾਸਨ ਸਾਹਿਬ ਕੀ ਅੰਤਰੀਕ ਕਮੇਟੀ ਨੇ ਜਿਹੜਾ ਸਮਝੌਤਾ ਜਿਹੜਾ ਅਸਥਿਵਾਦੀ ਉਹ ਰੱਦ ਕਰਤਾ ਉਹਦੇ ਬਾਰੇ ਕੀ ਕਹਿੰਦੇ? ਦੇਖੋ ਫੋਰਡ ਤਾਂ ਪਹਿਲਾਂ ਵੀ ਰੱਦ ਕਰਦੀ ਸੀ। ਮੈਂ ਜਦੋਂ ਤੋਂ ਪਹਿਲਾਂ ਉਹ ਗਾ ਕਰਨੀਆਂ ਜਦੋਂ ਉਹਨਾਂ ਨੂੰ ਬਾਦਸ਼ਾਹਾਂ ਬੋਲਿਆ ਤੇ ਕੋਈ ਸੌਖਾ ਥੋੜਾ ਉਹਨਾਂ ਨੇ ਅਸਥਿਵਾਦਤਾ ਕੋਈ ਬੰਦਾ ਵੀ ਜਿਸ ਸੰਸਥਾ ਦਾ ਬਣਿਆ ਹੋਇਆ ਇੱਥੇ ਲੱਗਿਆ ਹੋਇਆ ਜਿਹੜਾ ਇਹ ਐਪ ਚ ਕਰਕੇ ਬਣਾਇਆ ਹੈ ਕੋਈ ਜੇ ਚੇਨ ਕਰੂ ਸੌਖਾ ਥੋੜਾ ਕਰੂਗਾ ਉਹਨੂੰ ਇੰਨਾ ਤੰਗ ਕੀਤਾ ਗਿਆ ਉਹਨੂੰ ਫੋਰਸfully ਕਿਹਾ ਗਿਆ ਕਿ ਜਿਸ ਦਾ ਸਭ ਨੂੰ ਹਟਾਉਣਾ ਹੈ ਹੁਕਮਨਾਮਾ ਤੇ ਅੱਧਾ ਗੋਣ ਮੰਨ ਵੀ ਲ ਯਾਨੀ ਹਰ ਪੀੜ ਤੇ ਬਕਤਾਂ ਨੇ ਮੰਨ ਲਿਆ ਪਰ ਫਿਰ ਕਹਿ ਆ ਵੀ ਕੋਈ ਹੋਰ ਟਾਣੀ ਨੇ ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਜਾਇਨ ਕਰ ਤੋਂ ਬਿਨਾ ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅਟਨਾ ਚੰਗ ਲੱਗ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਜਾਇਨ ਕਰਤਾ ਫਿਰ ਵੀ ਚੰਗੀ ਗੱਲ ਹੈ ਤੁਹਾਨੂੰ ਲੱਗਦਾ ਵੀ ਮੰਨਣਗੇ ਤਾਂ ਨਹੀਂ ਖਾਪ ਮੈਨੂੰ ਪ੍ਰੀਜ਼ ਨਹੀਂ ਕਿਹਾ ਤਾਂ ਖਾਪ ਮੰਨਣਗੇ ਕਿਉਂਕਿ ਜੋ ਉਹਨਾਂ ਨੇ ਬਿੱਤਰਾਂ ਦੇ ਕੀਤੀ ਆ ਉਹਨਾਂ ਨੇ ਐਤੋਂ ਬਾਦ ਉਹਨਾਂ ਨਾਲ ਕੁਝ ਬੋਟ ਸਾਲਾ ਧਾਰਮ ਕਰਕੇ ਇਕੱਠ ਹੋ ਰਿਹਾ ਗੱਲ ਨੂੰ ਇਹਦੇ ਜੋਰ ਨਾਲ ਇਕੱਠੀ ਹੋ ਰਿਹਾ ਲੋਕ ਧਰਮ ਨਾਲ ਜੁੜੇ ਹੋਏ ਨੇ ਲੋਕਾਂ ਨੂੰ ਬਾਕੀ ਗੱਲਾਂ ਸੈਕੰਡੀਆਂ ਤੁਹਾਡੀ ਜ਼ਮੀਨ ਤੁਹਾਡੀ ਹਦਾਇਤਾਂ ਤੁਹਾਡੇ ਅਹੁਦੇ ਸਭ ਤੋਂ ਛੋਟਾ ਹੈ ਸਭ ਤੋਂ ਵੱਡਾ ਧਰਮ ਹੁੰਦਾ ਜਿਹੜੋ ਧਰਮਦਿਆ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਕਾਲਤਾਖਸਰ ਦੇ ਨਾਲ ਤੇ ਅੱਜ ਉਹ ਜੋਰ ਲਾ ਰਹੇ ਨੇ ਦੇਖਣੀ ਹੈ ਪ੍ਰੈਸ ਕਾਨਫਰੈਂਸ ਤੇ ਵੀ ਇਹ ਗਲਤ ਕਰ ਰਹੇ ਨੇ ਜੀ ਇਹ ਠੀਕ ਕਰ ਰਹੇ ਨੇ ਜੀ ਤੁਸੀਂ ਫੇਸਬੁੱਕ ਤੇ ਵੀ ਦੇਖਿਆ ਹੁਣ ਕਿ ਜੇ ਹੋ ਰਿਹਾ ਮਾ ਹੋ ਰਿਹਾ ਸੌਂਚਾ ਲਿਖ ਰਹੇ ਨੇ ਕੋਈ ਨਹੀਂ ਦੀ ਪਾਰਟੀ ਨਹੀਂ ਹੈ ਜੀ ਬੰਦੇ ਨਾਲ ਜੇ ਫਿਰ ਵੀ ਇੰਨੇ ਬੰਦੇ ਇਕੱਠੇ ਹੁੰਦੇ ਇਹਨਾਂ ਕੋਈ ਕਰਨ ਦੇ ਬਾਬ ਨਹੀਂ ਫਿਰ ਇਹਦਾ ਮਤਲਬ ਕਿਸੇ ਨਾ ਕਿਸੇ ਕੋਈ ਗਲਤੀ ਹੈ ਵੀ ਕਿਤੇ ਮਜੀਠੀਆ ਤੋਂ ਅੱਜ ਸਿੱਟ ਕੇ ਪੇਪਰ ਤੋਂ ਵੀ ਕਰਿਆ ਗਿਆ ਕਿਸ ਤਰ੍ਹਾਂ ਦੇਖਦੇ ਹੋ ਤੇਾਰੇ ਸਿੱਟ ਕੇ ਦੇਖੋ ਇਸ ਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ ਇਹਦਾ ਪਰਚਰ ਦੀ ਗੱਲ ਚੱਲੀ ਜਾਂਦੀ ਹੈ ਜੀ ਉਸ ਟਾਈਮ ਵਿੱਚ ਹੈਗਾ ਸੂਬੇ ਸਰਕਾਰ ਦਾ ਜੇ ਨਸ਼ੇ ਦੇ ਡਾਉਨ ਲੱਗੇ ਸ ਦੇਖੋ ਕੋਈ ਹਾਲਤਾਂ ਦਾ ਕੋਈ ਗੱਲ ਚ ਸਿੱਧ ਹੋਈ ਹੋਣੀ ਹਾਲ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ ਪਹਿਲਾਂ ਕਹਿੰਦੇ ਕਿ ਜੀਬਾ ਵੀ ਬਹੁਤ ਕੰਦਾ ਰਿਹਾ ਖੁਰੀ ਬਹੁਤ ਕੰਦੇ ਕੰਮ ਆਤ ਵੀ ਪਾਰਟੀ ਦੀ ਕਿਸ ਤਰ੍ਹਾਂ ਦੀ ਨਿਸ਼ੇਵ ਰੋਧ ਜੋ ਨਹੀਂ ਦੇਖੋ ਇਹ ਬੁਰੀ ਤਰ੍ਹਾਂ ਫੇਲ ਹੋ ਗਏ ਹਰ ਫੀਲ ਚ ਫੇਲ ਹੋ ਗਏ ਦੇਖੋ ਚਾਹੇ ਨਸ਼ਾ ਦੀ ਗੱਲ ਲਾ ਲਓ ਲਾਇਨ ਆਰਡਰ ਦੀ ਗੱਲ ਕਰ ਲਓ ਨਸ਼ੇ ਵੀ ਤਾਂ ਹੀ ਕਰਦੇ ਉਹ ਲਾਇਨ ਆਰਡਰ ਤੇ ਹੋਊਗਾ ਰੋਜ਼ ਬੰਬ ਚੱਲਦੇ ਨੇ ਲਾਸਟ ਹੋ ਰਹੇ ਨੇ ਤੇ ਕ੍ਰਾਪਸ਼ਨ ਦੀ ਗੱਲ ਆਪ ਵੀ ਰੋਜ਼ ਇਹ ਵੀ ਸੁਣ ਰਹੇ ਹੋ ਕਿ ਜੋ ਉਹਨਾਂ ਨੇ ਗੱਲਾਂ ਕੀਤੀ ਸਾਲ ਤੋਂ ਉਲਟ ਵਾੜ। ਅੱਜ ਅਸੀਂ ਇਹ ਜਿਹੜਾ ਬਰਾ ਟੋੜਾ ਸਾਹਿਬ ਦੀ ਜਨਮ ਸ਼ਤਾਬਦੀ ਦਾ ਵਰ ਹੈ ਤੇ 15ਵਾਂ ਕਬੱਡੀ ਕੱਪ ਸੀ ਟੋੜਾ ਸਾਹਿਬ ਨੇ ਸਨਮਾਨ ਕੀਤਾ। ਹਰ ਸਾਲ ਅਸੀਂ ਕਰਵਾਉਂਦੇ ਆਂ ਪਰ ਇਸ ਤਰ੍ਹਾਂ ਦੇ ਵਿਸ਼ੇਸ਼ ਤੌਰ ਤੇ ਉਹਨਾਂ ਹੀ ਸ਼ਤਾਬਦੀ ਹੈ ਤੇ ਵੱਡੀ ਪੱਧਰ ਦੇ ਕਰਵਾ ਰਹੇ ਸੰਗਤ ਦਾ ਬੜਾ ਸੁਜੋਗ ਹੈ। ਸਤਿਕਾਰਯੋਗ ਰਖਣਾ ਸਾਹਿਬ ਪਹੁੰਚੇ ਨੇ ਵੱਡੀ ਸ਼ਖਸੀਅਤ ਨੇ ਇਹ ਸਮਾਜ ਦੀ। ਵੱਡੀ ਸੇਵਾ ਰਖਣਾ ਪਰਿਵਾਰ ਵੀ ਆਏ ਨੇ ਜੀਆਂ ਇਹਨੂੰ ਹੋ ਲੀਡਰਸ਼ਿਪ ਆਈ ਹੈ। ਸਭ ਦਾ ਜਿੱਥੇ ਧੰਨਵਾਦ ਇਹ ਜੀਆਂ ਕਰਦਾ। ਸੰਗਤ ਦਾ ਧੰਨਵਾਦ ਹੈ, ਗੁਰੂ ਦਾ ਸ਼ੁਕਰਾਨਾ ਦਾ ਕਿਰਪਾ ਕਰਕੇ ਸਾਨੂੰ ਸਰਵ ਹਿੰਮਤੇ ਪਾਲ ਬੱਛੋ ਜਿਹੜੇ ਕਰੇ ਨਾਮ ਤੇ ਜਿਹੜੇ ਪਹਿਲਾ ਇਨਾਮ ਕਬੱਡੀ ਕੱਪ ਦਾ ਸਾਡਾ 2.5 ਲੱਖ ਰੁਪਏ ਦਾ ਹੈ ਦੂਸਰਾ ਇਨਾਮ 1.75 ਲੱਖ ਰੁਪਏ ਦਾ ਹੈ ਤੇ 51 51 ਹਜ਼ਾਰ ਦੇ ਦੋ ਨਾਮ ਰੀਡਰ ਦੇ ਚਾਫੀ ਰੱਖੇ ਕਿੰਨੀਆਂ ਕਿੰਨੀਆਂ ਟੀਮਾਂ ਜਿਹੜੇ ਭਾਗ ਲੈਣਗੇ ਇਹ ਪੰਜਾਬ ਯੂਨਾਈਟਰ ਫੈਡਰੇਸ਼ਨ ਕਬੱਡੀ ਦੀਆਂ ਟੀਮਾਂ ਆਈਆਂ ਨੇ ਜਿਆਦਾ ਸਰਪਰੀਆ ਪਾਲਾ ਜਲਾਲਪੁਰੀਆ ਆਏ ਆ ਅਰਚੋਲਾ ਦੇ ਸਾਰੇ ਵੱਡੇ ਪਲੇਅਰ ਜਿਹੜੇ ਹੈਗੇ ਨਾਮ ਉਹ ਅੱਥੇ ਖੇਡ ਰਹੇ ਆ ਤੌੜਾ ਕਬੱਡੀ ਕੱਪ ਸਾਡੇ ਸੱਜਣਾ ਦਾ ਕੱਪ ਹੈ ਪਹਿਲੀ ਗੱਲ ਦਾ ਇਹ ਕੱਪ ਪਿੰਡ ਟੋੜਾਈ ਸਲਾਰ ਕੇਚਰ ਸਿੰਘ ਟੋੜਾ ਦਾ ਪਿੰਡ ਹੈ ਜਿਸ ਦਾ ਸਾਭ ਦੀ ਵੱਡੀ ਦੇਣ ਹੈ ਕੌਮ ਲਈ ਪੰਥ ਲਈ ਤਾਂ ਉਹਨਾਂ ਦਾ ਨਗਰ ਹੈ ਤਾਂ ਸਾਡੇ ਸੱਜਣਾ ਦਾ ਵੀ ਨਗਰ ਹੈ ਮੇਰੇ ਅ ਕੁਝ ਪਿਆਰੇ ਸੱਜਣ ਇੱਥੇ ਰਹਿੰਦੇ ਨੇ ਉਹਨਾਂ ਕਰਕੇ ਸੰਪਰਕ ਸੀਗਾ ਸਾਡਾ ਵੀ ਕਬੱਡੀ ਕੱਪ ਦਾ ਉਹ ਚੰਗਾ ਲੱਗਿਆ ਬਹੁਤ ਇਹਦਾ ਨੂੰ ਵਿਚਾਰ ਜਿਹੜਾ ਲਗਾਤਾਰ ਮਿਲਦਾ ਰਹਿਣਾ ਚਾਹੀਦਾ ਜਿਵੇਂ ਜਿਵੇਂ ਵੱਡੇ ਕੱਪ ਬੁਣਗੇ ਨਾਮ ਵਧਣਗੇ ਖਿਡਾਰੀਆਂ ਝੌਂਪਲਾ ਵੱਧੇ ਹੋਸ਼ ਪੈਦਾ ਹੁੰਦਾ ਬਹੁਤ ਬੜਾ ਚੰਗਾ ਲੱਗਿਆ ਤੇ ਉਹ ਜਿਹੜੇ ਖਾਤਮੇ ਨਹੀਂ ਬਲਕਿ ਖੇਡਾਂ ਨੂੰ ਪੂਰਨ ਕਰਨ ਕਿਹੜੀ ਜੂਰ ਹੁੰਦੀ ਜਾ ਰਹੀ ਹੈ ਕਿ ਮੈਚੇ ਟਿਕਵੇ ਕਰਦਾ ਮੈਂ ਸਿੱਧਾ ਭਾਈ ਜੀ ਮੈਨੂੰ ਲੱਗਦਾ ਨਹੀਂ ਮੈਂ ਇੰਨੀ ਸਮਝ ਰੱਖਦਾ ਕਿਸੇ ਨੂੰ ਆਪਾਂ ਦੱਸ ਸਕੀਏ ਕੀ ਕਰੋ ਪਰ ਅਸੀਂ ਜੋ ਕਰ ਸਕਦੇ ਆ ਜਾਂ ਇਹ ਵੀਰਾਂ ਨੇ ਜੋ ਕੀਤਾ ਵੱਡੇ ਵੱਡੇ ਕੱਪ ਜਿਹੜੇ ਪੰਜਾਬ ਚ ਕਰਾਏ ਜਾ ਰਹੇ ਨੇ ਉਹਦੇ ਚ ਬਸ ਇੰਨਾ ਨਾਲ ਜ਼ਰੂਰ ਹੁੰਦਾ ਰਹੇ ਵੀ ਛੋਟੇ ਬਜਨੀ ਮੁਕਾਬਲੇ ਜ਼ਰੂਰ ਹੁੰਦੇ ਰਹਿਣ ਕਿਉਂਕਿ ਹੁਣ ਕੁਝ ਥੋੜਾ ਜਿਹਾ ਇਹ ਜ਼ਰੂਰ ਹੋ ਗਿਆ ਵੀ ਕਬੱਡੀ ਕਪਾਂ ਚ ਬਜਨੀ ਮੁਕਾਬਲੇ ਹੁਣੇ ਬੰਦ ਹੋ ਗਏ ਛੋਟੇ ਬੱਚਿਆਂ ਦੇ ਉਹਦੇ ਨਾਲ ਨਵੀਂ ਜਿਹੜੀ ਪਨੀਰੀ ਆ ਤਿਆਰ ਹੋਣੀ ਵਧੀਆ ਤਾਂ ਕਰਕੇ ਉਹਦੇ ਕਰਕੇ ਸਮੱਸਿਆ ਥੋੜੀ ਥੋੜੀ ਕਈ ਥਾਵਾਂ ਤੇ ਦੇਖਣ ਨੂੰ ਮਿਲਦੀ ਆ ਬਜਨੀ ਮੁਕਾਬਲੇ ਹੁੰਦੇ ਨੇ ਨਿਆਣੇ ਜੁੜਦੇ ਰਹਿਣ ਜੇ ਅਸੀਂ ਬੀਜ ਹੀ ਬੀਜਦੇ ਰਹਾਂਗੇ ਤਾਂ ਮੈਨੂੰ ਲੱਗਦਾ ਵਧੀਆ ਪਲੇਅਰ ਬਣਦੇ ਰਹਿਣਗੇ